ਭਾਈ ਮੀਤ ਜਿੰਦਾਬਾਦ ਭਾਈ ਮੀਤ ਜਿੰਦਾਬਾਦ ਆਮ ਆਦੀ ਪਾਰਟੀ ਦੇ ਉਮੀਦਵਾਰ ਅਤੇ ਕੈਬਨਟ ਮੰਤਰੀ ਗੁਰਮੀਤ ਸਿੰਘ ਮੀਤਹੇਰ ਦੇ ਘਰ ਦੇ ਵਿੱਚ ਮੌਜੂਦ ਹੈਗੇ ਆ ਜਿੱਥੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਕੀ ਕਹਿਣਾ ਜਾਣੇ ਉਹਨਾਂ ਦੇ ਪਿਤਾ ਸਾਡੇ ਮੌਜੂਦ ਹੈਗੇ ਆ ਵੱਡੀ ਜਿੱਤ ਪ੍ਰਾਪਤ ਕਰ ਰਹੇ ਹੈਗੇ ਮੈਂ ਬਹੁਤ ਕਹਿ ਲਿਆ ਬੇਟਾ ਹੁਣ ਵਾਰ-ਵਾਰ ਕੀ ਕਹੋਣਾ ਕੀ ਕਹਿਣਾ ਜਾਣੇ ਜਿਹੜੀ ਵੱਡੀ ਜਿੱਤ ਹੋ ਰਹੀ ਹੈਗੀ ਆ ਗੁਰਮੀਤ ਸਿੰਘ ਮੀਤਹੇਰ ਰ ਲੋਕਾਂ ਨੇ ਇਕੱਠੇ ਸੀਗੇ ਤੇ ਕਿਵੇਂ ਦੇਖਦੇ ਬੇਟਾ ਜਿਹਾ ਜਿਹਾ ਬੀਜ ਜੰਗ ਹੋਇਆ ਵੱਡੋਂਗੇ ਤੇ ਨਹੀਂ ਮਿੱਠਾ ਪਾਵਾਂਗੇ ਉਥੇ ਹੀ ਮਿੱਠਾ ਉਹ ਹੀ ਖੋੜ ਖੰਡ ਪਾਵੂਗੇ ਖੁਸ਼ੀ ਮਨਾਈ ਜਾ ਰਹੀ ਹੈਗੀ ਮੀਤ ਕੀਤੀ ਕੰਮ ਕੀਤਾ ਉਹ ਛਾਵੇਂ ਜਿੱਤੇ ਬੰਦਿਆਂ ਨੇ ਕੰਮ ਕੀਤਾ ਹਰ ਨਾਲ ਮਿਲ ਕੇ ਪਾਰਟੀ ਨੇ ਕੀਤਾ ਬੰਦਿਆਂ ਨੇ ਕੀਤਾ ਮੀਤ ਨੇ ਕੀਤਾ ਸਭ ਨੇ ਕੀਤਾ ਤੁਸੀਂ ਵੀ ਕਰ ਰਹੇ ਹੋ ਪੰਜਾਬ ਦੇ ਵਿੱਚ ਪਹਿਲਾਂ ਉਹਨਾਂ ਨੇ ਸਹਿਯੋਗ ਕੀਤਾ ਕੈਪਟਨ ਮੰਤਰੀ ਦੌਰ ਤੇ ਹੁਣ ਸੈਂਟਰ ਵਿੱਚ ਜਾ ਰਹੇ ਹੈਗੇ ਆ ਸੈਂਟਰ ਦੇ ਸੈਂਟਰ ਚ ਗੀ ਜਾਣਗੇ ਕਿਸੇ ਜਾਣਾ ਕੰਮ ਹੀ ਕਰਨਾ ਸੋ ਸਾਫ ਕੀ ਹੈਗਾ ਉਹਨਾਂ ਦੇ ਪਿਤਾ ਹੈਗੇ ਸਾਡਾ ਮਜੂਦ ਹੈਗੇ ਪਰਿਵਾਰਕ ਮੈਂਬਰ ਵੀ ਮਜੂਦ ਹੈਗੇ ਗੱਲਬਾਤ ਕਰਾਂਗੇ ਇਹ ਜਿਹੜਾ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਹੈ ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ ਪਰਿਵਾਰਕ ਮੈਂਬਰ ਹੈਗੇ ਆ ਕੈਪਟਨ ਮਾਨਤਰ ਗੁਰਮੀਤ ਸਿੰਘ ਮਿੱਤ ਫੇਰ ਦੇ ਮਾਤਾ ਜੀ ਵੀ ਹੈਗੇ ਆ ਗੱਲਬਾਤ ਕਰਾਂਗੇ ਜਿਹੜਾ ਮੂੰਹ ਮਿੱਠਾ ਕਰਾਇਆ ਜਾ ਰਿਹਾ ਹੈਗਾ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਮਾਤਾ ਅਤੇ ਉਹਨਾਂ ਦੇ ਤਰ੍ਹਾਂ ਪਤਨੀ ਡਾਕਟਰ ਗੁਰਮੀਤ ਵੀ ਹੈਗੇ ਆ ਤੁਸੀਂ ਇਹ ਸਾਰੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਮੂੰਹ ਮਿੱਠਾ ਕਰਾਇਆ ਜਾ ਰਿਹਾ ਹੈ ਕੈਪਟਨ ਮਾਨਤਰ ਗੁਰਮੀਤ ਮਾਤਾ ਦੀ ਖੁਸ਼ੀ ਮਨਾਈ ਜਾ ਰਹੀ ਹੈ ਗਿਆ ਮੂੰ ਮਿੱਠਾ ਕਰਾਇਆ ਜਾ ਰਿਹਾ ਕੀ ਕਹਿਣਾ ਚਾਹਦੇ ਬੇਟੇ ਬਹੁਤ ਹੀ ਭਾਗਾਂ ਦੇ ਨੇ ਬਹੁਤ ਹੀ ਵਧੀਆ ਜਿੰਨਾ ਫਿਰ ਅੱਜ ਖੁਸ਼ੀ ਮਨਾਉਣੀ ਹੈ ਬਸ ਧੰਨਵਾਦ ਸਾਰਿਆਂ ਦਾ ਸਾਰੇ ਸਪੋਰਟਰਾਂ ਦਾ ਸਾਰੇ ਵੋਟਰਾਂ ਦਾ ਉੱਪਰ ਵਾਲੇ ਦਾ ਧੰਨਵਾਦ ਪਹਿਲਾਂ ਪੰਜਾਬ ਦੀ ਸੇਵਾ ਕਰਦੇ ਤੇ ਹੁਣ ਉਸ ਤੋਂ ਬਾਅਦ ਜਿੱਤ ਕੇ ਸੈਂਟਰ ਵਿੱਚ ਜਾਣਗੇ ਕਿਵੇਂ ਲੱਗਦਾ ਹੁਣ ਵੀ ਸੇਵਾ ਹੀ ਕਰਨੀ ਹੈ ਸੇਵਾ ਵਾਲੇ ਨੂੰ ਤਾਂ ਸੇਵਾ ਹੀ ਕਰਨੀ ਹੁੰਦੀ ਹੈ ਬਸ ਕਰੀ ਜਾਵਾਂਗੇ ਆਈ ਜਿਹੜਾ ਵੱਡੇ ਪੱਧਰ ਤੇ ਔਰਤਾਂ ਦੇ ਜਿਹੜੇ ਸੀਗੇ ਮੁੱਦੇ ਸੀਗੇ ਉਹਨੂੰ ਕਿਵੇਂ ਦੇ ਦੇ ਕਿਹੜੀ ਆਵਾਜ਼ ਉਠਾਈਏ ਉਹਨੂੰ ਹੁਣ ਆਪਾਂ ਹੱਲ ਕਰਾਂਗੇ ਪਹਿਲਾਂ ਆਪਣੇ ਹੱਥੀਂ ਨਹੀਂ ਸੀ ਕੁਛ ਹਨਾ ਹੁਣ ਆਪਾਂ ਉਹੀ ਮੁੱਦਿਆਂ ਨੂੰ ਲੈ ਕੇ ਚੱਲਿਆਂ ਉਹੀ ਪਹਿਲਾਂ ਹੱਲ ਹੋਣਗੇ ਬਾਅਦ ਤੇ ਦੂਜੇ ਕੰਮ ਹੋਣਗੇ ਉਹਨਾਂ ਦੀ ਧਰਮਪਤੀ ਨਹੀਂ ਵੀ ਹੈਗੇ ਸਾਡੇ ਨਾਲ ਮੌਜੂਦ ਹੈਗੇ ਗੱਲਬਾਤ ਕਰਾਂ ਕੀ ਕਹਿਣਾ ਚਾਹਣਾ ਘਰ ਦੇ ਵਿੱਚ ਖੁਸ਼ੀ ਮਨਾਈ ਜਾ ਰਹੀ ਹੈਗੀ ਕਿਵੇਂ ਦੇਖਦੇ ਹੈਗੇ ਅਨਯਾ ਸਾਡੇ ਲਈ ਬਹੁਤ ਖੁਸ਼ੀ ਦਾ ਮੌਕਾ ਹੈ ਤੇ ਸਾਰਿਆਂ ਲਈ ਜਿੰਨੇ ਵੀ ਸੰਗਰੂਰ ਦੇ ਵੋਟਰਸ ਸੀ ਸਾਰੇ ਵਰਕਰਸ ਸੀ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਆ ਮੈਂ ਥੈਂਕ ਯੂ ਸੋ ਉਹਨਾਂ ਨੇ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਵੋਟਰਾਂ ਦਾ ਧੰਨਵਾਦ ਕੀਤਾ ਹੈਗਾ ਜਿੱਥੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੈਰ ਆਵਾਦੀਪ ਪਾਰਟੀ ਤੋਂ ਲੋਕ ਸਭਾ ਹਲਕਾ ਸੰਗਰੂਰ ਜਿਹੜੀ ਚੋਣ ਜਿੱਤੇ ਦੀ ਨਜ਼ਰ ਆ ਰਹੇ ਹੈਗੇ ਆ ਤਸਵੀਰਾਂ ਤੁਸੀਂ ਦੇ ਦੇ ਘਰ ਦੇ ਵਿੱਚ ਬੜਾ ਖੁਸ਼ੀ ਦਾ ਮਾਹੌਲ ਹੈਗਾ ਤਾਂ ਉਹਨਾਂ ਨੇ ਵਿਸ਼ੇਸ਼ ਤੌਰ ਤੇ ਪਰਿਵਾਰਕ ਮੈਂ ਉਹਨਾਂ ਨਾਲ ਗੱਲਬਾਤ ਕੀਤੀ ਆ ਪਿਤਾ ਨਾਲ ਗੱਲ ਕੀਤੀ ਆ ਪਰਿਵਾਰਕ ਮੈਂ ਉਹਨਾਂ ਨਾਲ ਗੱਲਬਾਤ ਕੀਤੀ ਹੈਗੀ ਆ ਜਿਹੜੀ ਵੱਡੀ ਲੀਡ ਲਿਆ ਕੇ ਸੈਂਟਰ ਦੇ ਵਿੱਚ ਜਿਹੜਾ ਹੈਗਾ ਲੋਕ ਸਮੱਸਿਆ ਨੂੰ ਹੱਲ ਕਰਨਗੇ ਕੈਮਰਾ ਪਰਸਨ ਜਤਿਨਾ ਧਰਮਿੰਦਰ ਸਿੰਘ ਢਾਲੀਵਾਲ ਡੇਲੀ ਪੋਰਟ ਪੰਜਾਬ ਹਰਿਆਣਾ ਮਾਚਲ ਬਰਨਾਲਾ